ਨਾਨਕ ਗੁਰੂ ਅੰਗਦ ਦੇਵ ਜੀ ਦਾ ਜਨਮ ਮੱਤੇ ਦੀ ਸਰਾਂ ਮੁਕਤਸਰ ਵਿੱਚ ਹੋਇਆ। ਉਸ ਟਾਈਮ ਇਹਨਾਂ ਦਾ ਨਾਮ ਭਾਈ ਲਹਿਣਾ ਸੀ। ਭਾਈ ਲਹਿਣਾ ਦੇ ਪਿਤਾ ਭਾਈ ਫੇਰੂ ਮੱਲ ਜੀ ਪੇਸ਼ੇ ਤੋਂ ਵਪਾਰੀ ਸਨ ਤੇ ਉਹਨਾਂ ਦੇ ਮਾਤਾ ਦਾ ਨਾਮ ਮਾਤਾ ਸਬਰਾਈ ਸੀ। ਭਾਈ ਲਹਿਣਾ ਜੀ ਦਾ ਜਨਮ ਹਿੰਦੂ ਪਰਿਵਾਰ ਵਿੱਚ ਹੋਇਆ ਸੀ ਤੇ ਬਚਪਨ ਤੋਂ ਹੀ ਦੁਰਗਾ ਮਾਤਾ ਜੀ ਦੀ ਪੂਜਾ ਆਰਾਧਨਾ ਕਰਦੇ ਸਨ। ਭਾਈ ਲਹਿਣਾ ਜੀ ਦਾ ਵਿਆਹ ਉੱਨੀ ਸੌ ਪੰਦਰਾਂ ਸੌ ਵੀਹ ਈਸਵੀ ਵਿੱਚ ਮਾਤਾ ਖੀਵੀ ਜਾਨ ਜੀ ਨਾਲ ਹੋਇਆ। ਇਸ ਵਿਆਹ ਤੋਂ ਬਾਅਦ ਉਹਨਾਂ ਦੇ ਘਰ ਦੋ ਬੇਟੇ ਤੇ ਬੇਟੀਆਂ ਦਾ ਜਨਮ ਹੋਇਆ। ਮੁਗਲ ਤੇ ਬਲੂਚ ਲੁਟੇਰੇ ਜੋ ਬਾਬਰ ਨਾਲ ਭਾਰਤ ਆਏ ਸਨ, ਉਹਨਾਂ ਵੱਲੋਂ ਕੀਤੇ ਅੱਤਿਆਚਾਰ ਤੇ ਨੁਕਸਾਨ ਕਾਰਨ ਭਾਈ ਲਹਿਣਾ ਜੀ ਪੂਰੇ ਪਰਿਵਾਰ ਸਮੇਤ ਖਡੂਰ ਨਗਰ ਵਿੱਚ ਆ ਵਸੇ। ਭਾਈ ਲਹਿਣਾ ਜੀ ਹਰ ਸਾਲ ਭਗਤਾਂ ਦੇ ਜਥੇ ਨੂੰ ਲੈ ਕੇ ਮਾਤਾ ਜਵਾਲਾ ਮੁਖੀ ਦੇ ਦਰਸ਼ਨਾਂ ਲਈ ਜਾਇਆ ਕਰਦੇ ਸਨ। ਜਦੋਂ ਭਾਈ ਲਹਿਣਾ ਜੀ ਸਤਾਈ ਸਾਲ ਦੇ ਹੋਏ ਤਾਂ ਇਹਨਾਂ ਦੇ ਜੀਵਨ ਵਿੱਚ ਅਜਿਹੀ ਘਟਨਾ ਘਟੀ ਜਿਸ ਨੇ ਇਹਨਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਸਿੱਖ ਬਣਾ ਦਿੱਤਾ। ਇਹ ਘਟਨਾ ਇਹ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਇੱਕ ਸਿੱਖ ਭਾਈ ਜੋਧਾ ਜੀ, ਜੋ ਖਡੂਰ ਸਾਹਿਬ ਦਾ ਹੀ ਰਹਿਣ ਵਾਲਾ ਸੀ, ਇੱਕ ਸਵੇਰ ਭਾਈ ਲਹਿਣਾ ਜੀ ਨੇ ਭਾਈ ਜੋਧਾ ਜੀ ਨੂੰ ਗੁਰੂ ਜੀ ਦਾ ਸ਼ਬਦ ਗਾਉਂਦੇ ਸੁਣਿਆ। ਐਸਾ ਸ਼ਬਦ ਜਿਸ ਦਾ ਪ੍ਰਭਾਵ ਭਾਈ ਲਹਿਣਾ ਜੀ ਦੇ ਹੋਇਆ। ਉਹਨਾਂ ਨੇ ਭਾਈ ਜੋਧਾ ਜੀ ਨੂੰ ਇਸ ਸ਼ਬਦ ਦੇ ਰਚੇਤਾ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਇਹ ਗੁਰੂ ਨਾਨਕ ਦੇਵ ਜੀ ਦੇ ਮੁਖ ਚੋਂ ਨਿਕਲੀ ਬਾਣੀ ਹੈ। ਇਹ ਸ਼ਬਦ ਆਸਾ ਦੀ ਵਾਰ ਦੀ ਇੱਕੀਵੀਂ ਪੌੜੀ ਤੇ ਦਰਜ ਹੈ। ਜਿਤ ਸੇਵੀਏ ਸੁਖ ਪਾਈਏ, ਸੋ ਸਾਹਿਬ ਸਦਾ ਸਮਾਲੀਏ। ਜਿਤ ਕੀਤਾ ਪਾਈਏ ਆਪਣਾ, ਸਾ ਘਾਲ ਬੁਰੀ ਕਿਉ ਘਾਲੀਏ। ਮੰਦਾ ਮੂਲ ਨਾ ਕੀਚਈ, ਜੇ ਲੰਮੀ ਨਦਰ ਨਿਹਾਲੀਏ। ਜਿਉ ਸਾਹਿਬ ਨਾਲ ਨਾ ਹਾਰੀਏ ਤੇ ਵਿਹਾ ਪਾਸਾ ਢਾਲੀਏ, ਕਿਸ ਲਾਹੇ ਉੱਪਰ ਘਾਲੀਏ। ਇਹ ਸ਼ਬਦ ਨਾਲ ਉਹਨਾਂ ਦੇ ਮਨ ਨੂੰ ਇੰਨੀ ਸ਼ਾਂਤੀ ਮਿਲੀ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦਾ ਨਿਸ਼ਚਾ ਕਰ ਲਿਆ ਤੇ ਭਾਈ ਜੋਧਾ ਜੀ ਨੂੰ ਪੁੱਛਿਆ ਕਿ ਗੁਰੂ ਨਾਨਕ ਦੇਵ ਜੀ ਕਿੱਥੇ ਰਹਿੰਦੇ ਹਨ। ਭਾਈ ਜੋਧਾ ਜੀ ਨੇ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਦਾ ਨਿਵਾਸ ਕਰਤਾਰਪੁਰ ਸਾਹਿਬ ਹੈ। ਇਹ ਸੁਣ ਭਾਈ ਲਹਿਣਾ ਜੀ ਨੇ ਗੁਰੂ ਜੀ ਨੂੰ ਮਿਲਣ ਦਾ ਮਨ ਬਣਾਇਆ। ਇਸ ਵਾਰ ਜਦੋਂ ਉਹ ਜਵਾਲਾ ਜੀ ਦੇ ਦਰਸ਼ਨਾਂ ਲਈ ਤੁਰੇ ਤਾਂ ਉਹਨਾਂ ਕਰਤਾਰਪੁਰ ਵਿੱਚ ਦੀ ਹੋ ਕੇ ਜਾਣ ਦਾ ਸੋਚਿਆ। ਗੁਰੂ ਨਾਨਕ ਦੇਵ ਜੀ ਨਾਲ ਹੋਈ ਉਹਨਾਂ ਦੀ ਪਹਿਲੀ ਮੁਲਾਕਾਤ ਨੇ ਭਾਈ ਲਹਿਣਾ ਜੀ ਨੂੰ ਇਸ ਹੱਦ ਤੱਕ ਬਦਲ ਦਿੱਤਾ ਕਿ ਉਹਨਾਂ ਨੇ ਦੇਵੀ ਪੂਜਨ ਨੂੰ ਛੱਡ ਕੇ ਗੁਰੂ ਨਾਨਕ ਦੇਵ ਜੀ ਦਾ ਸਿੱਖ ਹੋਣਾ ਸਵੀਕਾਰ ਕੀਤਾ। ਤਕਰੀਬਨ ਛੇ ਤੋਂ ਸੱਤ ਸਾਲ ਭਾਈ ਲਹਿਣਾ ਜੀ ਨੇ ਕਰਤਾਰਪੁਰ ਸਾਹਿਬ ਰਹਿ ਕੇ ਗੁਰੂ ਨਾਨਕ ਦੇਵ ਜੀ ਦੀ ਸੇਵਾ ਕੀਤੀ, ਉਹਨਾਂ ਦੀ ਹਰ ਆਗਿਆ ਦਾ ਪਾਲਣ ਕੀਤਾ।
ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣਾ ਦੀਆਂ ਬਹੁਤ ਪ੍ਰੀਖਿਆਵਾਂ ਲਈਆਂ, ਪਰ ਲਹਿਣਾ ਜੀ ਦੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਪ੍ਰਤੀ ਇੰਨੀ ਭਗਤੀ, ਇੰਨਾ ਸਮਰਪਣ ਸੀ ਕਿ ਉਹਨਾਂ ਨੇ ਸਾਰੀਆਂ ਪ੍ਰੀਖਿਆਵਾਂ ਨੂੰ ਪਾਸ ਕੀਤਾ। ਤੇਰਾਂ ਜੂਨ ਪੰਦਰਾਂ ਸੌ ਉਨਤਾਲੀ ਵਾਲੇ ਦਿਨ ਗੁਰੂ ਨਾਨਕ ਦੇਵ ਜੀ ਭਾਈ ਲਹਿਣਾ ਜੀ ਨੂੰ ਇੱਕ ਨਵਾਂ ਨਾਂ ਦਿੱਤਾ, ਅੰਗਦ। ਇਸ ਨਾਮ ਇਸ ਨਾਲ ਹੀ ਉਹਨਾਂ ਨੂੰ ਦੂਸਰੇ ਨਾਨਕ ਦੇ ਰੂਪ ਵਿੱਚ ਸਥਾਪਿਤ ਕਰ ਦਿੱਤਾ। ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਗੁਰੂ ਨਾਨਕ ਦੇਵ ਜੀ ਜੋਤੀ ਜੋਤ ਸਮਾ ਗਏ ਤੇ ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਕਰਤਾਰਪੁਰ ਛੱਡ ਖਡੂਰ ਸਾਹਿਬ ਆ ਗਏ, ਪਰ ਖਡੂਰ ਸਾਹਿਬ ਵਿੱਚ ਉਹ ਆਪਣੇ ਘਰ ਨਹੀਂ ਗਏ, ਮਾਈ ਭਰਾਈ ਜੀ ਦੇ ਘਰ ਗਏ ਤੇ ਉੱਥੇ ਇੱਕ ਕਮਰੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ। ਗੁਰੂ ਨਾਨਕ ਦੇਵ ਜੀ ਤੋਂ ਅਲੱਗ ਹੋਣ ਦਾ ਦਰਦ, ਸੋਕ ਗੁਰੂ ਅੰਗਦ ਦੇਵ ਜੀ ਲਈ ਬਹੁਤ ਗਹਿਰਾ ਸੀ। ਛੇ ਮਹੀਨੇ ਗੁਰੂ ਅੰਗਦ ਦੇਵ ਜੀ ਨੇ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਬੰਦ ਕਰ ਲਿਆ। ਬਾਬਾ ਬੁੱਢਾ ਜੀ ਤੇ ਗੁਰਸਿੱਖਾਂ ਨੂੰ ਇਕਾਂਤ ਚੋਂ ਬਾਹਰ ਆਉਣ ਲਈ ਬਾਬਾ ਜੀ ਨੂੰ ਕਿਹਾ। ਬਾਬਾ ਗੁਰੂ ਨਾਨਕ ਦੇਵ ਜੀ ਵੱਲੋਂ ਸੌਂਪੇ ਕਾਰਜ ਨੂੰ ਪੂਰਨ ਕਰਨ ਲਈ ਰਾਜੀ ਕੀਤਾ। ਸੰਗਤਾਂ ਦੀ ਬੇਨਤੀ ਨੂੰ ਸਵੀਕਾਰ ਕਰ ਗੁਰੂ ਅੰਗਦ ਦੇਵ ਜੀ ਨੇ ਕਾਰਜਕਾਲ ਨੂੰ ਸੰਭਾਲਿਆ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖੀ ਲਿਪੀ ਦੀ ਰਚਨਾ ਕੀਤੀ, ਜਿਸ ਨਾਲ ਆਮ ਲੋਕਾਂ ਨੂੰ ਐਸੀ ਭਾਸ਼ਾ ਮਿਲ ਗਈ ਜੋ ਲਿਖਣ ਤੇ ਸਮਝਣ ਵਿੱਚ ਆਸਾਨ ਸੀ। ਗੁਰੂ ਜੀ ਦੀ ਛੋਟੇ ਬੱਚਿਆਂ ਨੂੰ ਸਿੱਖਿਆ ਦੇਣ ਤੇ ਕੁਸ਼ਤੀਆਂ ਕਰਾਉਣ ਵਿੱਚ ਬਹੁਤ ਰੁਚੀ ਸੀ। ਉਹਨਾਂ ਦਾ ਮੰਨਣਾ ਸੀ ਕਿ ਸਵਸਥ ਮਨ ਕੇਵਲ ਸਵਸਥ ਸਰੀਰ ਵਿੱਚ ਹੀ ਰਹਿ ਸਕਦਾ ਹੈ। ਇਸੇ ਲਈ ਉਹਨਾਂ ਨੇ ਮੱਲ ਅਖਾੜਿਆਂ ਦੀ ਸਥਾਪਨਾ ਕੀਤੀ। ਇਸ ਲਈ ਹਰ ਰੋਜ਼ ਸੰਗਤ ਨੂੰ ਕਸਰਤ ਕਰਨ ਲਈ ਵੀ ਕਹਿੰਦੇ, ਕੁਸ਼ਤੀ ਦੰਗਲ ਵੀ ਕਰਾਉਂਦੇ। ਗੁਰੂ ਨਾਨਕ ਜੀ ਵੱਲੋਂ ਕਰਾਈ ਚਲਾਈ ਲੰਗਰ ਪ੍ਰਥਾ ਨੂੰ ਉਹਨਾਂ ਹੋਰ ਵੀ ਵਿਕਸਿਤ ਕੀਤਾ। ਗੁਰੂ ਜੀ ਦੀ ਪਤਨੀ ਮਾਤਾ ਖੀਵੀ ਜੀ ਖੁਦ ਲੰਗਰ ਵਿੱਚ ਸੇਵਾ ਕਰਦੇ ਸਨ। ਲੰਗਰ ਪ੍ਰਥਾ ਪ੍ਰਤੀ ਮਾਤਾ ਜੀ ਦੀ ਸ਼ਰਧਾ ਦਾ ਵਰਣਨ ਗੁਰੂ ਗ੍ਰੰਥ ਸਾਹਿਬ ਵਿੱਚ ਅੰਗ ਉੱਨੀ ਸੌ ਨੌ ਸੌ ਸਤਾਹਠ ਵਿੱਚ ਦਰਜ ਹੈ। ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਅੰਗਦ ਦੇਵ ਜੀ ਨੇ ਦੂਰ ਦੁਰਾਡੇ ਇਲਾਕਿਆਂ ਵਿੱਚ ਯਾਤਰਾ ਕੀਤੀਆਂ ਅਤੇ ਨਵੇਂ ਸਥਾਨ ਬਣਾਏ। ਕਿਰਤ ਕਰੋ, ਜੋ ਗੁਰੂ ਨਾਨਕ ਦੇਵ ਜੀ ਦਾ ਮੁੱਖ ਸੰਦੇਸ਼ ਹੈ, ਉਸ ਉੱਪਰ ਗੁਰੂ ਅੰਗਦ ਦੇਵ ਜੀ ਆਪ ਪਹਿਰਾ ਦਿੰਦੇ ਤੇ ਘਾਹ ਤੋਂ ਵਾਣ ਬਣਾਉਂਦੇ, ਜਿਸ ਨਾਲ ਮੰਜੇ ਬਣਦੇ। ਇਹੀ ਉਹਨਾਂ ਦੀ ਕਮਾਈ ਦਾ ਸਾਧਨ ਸੀ। ਗੁਰੂ ਅੰਗਦ ਦੇਵ ਜੀ ਨੇ ਭਾਈ ਪੈਰਾ ਮੋਖਾ ਜੀ ਨੂੰ ਬੁਲਾਇਆ, ਜੋ ਸੁਲਤਾਨਪੁਰ ਲੋਧੀ ਰਹਿੰਦੇ ਸਨ। ਮੋਖਾ ਜੀ ਗੁਰਮੁਖੀ ਵਿੱਚ ਬਹੁਤ ਹੀ ਨਿਪੁੰਨ ਸਨ। ਇਸੇ ਲਈ ਗੁਰੂ ਅੰਗਦ ਦੇਵ ਜੀ ਨੇ ਭਾਈ ਮੋਖਾ ਜੀ, ਭਾਈ ਬਾਲਾ ਜੀ ਤੇ ਬਾਬਾ ਬੁੱਢਾ ਜੀ ਨੂੰ ਜਨਮ ਸਾਖੀ ਲਿਖਣ ਲਈ ਕਿਹਾ। ਗੁਰੂ ਨਾਨਕ ਦੇਵ ਜੀ ਦੀ ਇੱਕ ਇੱਕ ਗੱਲ ਨੂੰ ਇਕੱਠਾ ਕਰ ਉਸ ਦੀ ਚਰਚਾ ਕੀਤੀ ਗਈ ਤੇ ਫਿਰ ਭਾਈ ਮੋਖਾ ਜੀ ਨੇ ਉਸ ਨੂੰ ਲਿਖਿਆ। ਜਨਮ ਸਾਖੀ ਲਗਭਗ ਇੱਕ ਸਾਲ ਵਿੱਚ ਪੂਰਨ ਹੋਈ। ਇਸ ਸਾਖੀ ਨੂੰ ਭਾਈ ਬਾਲਾ ਜੀ ਵਾਲੀ ਜਨਮ ਸਾਖੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਲਗਭਗ ਸੱਤ ਸਾਲ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਨਾਲ ਰਹੇ। ਉਸ ਤੋਂ ਬਾਅਦ ਉਹਨਾਂ ਨੇ ਸਿੱਖ ਪੰਥ ਦੀ ਗੱਦੀ ਸੰਭਾਲੀ। ਉਹ ਇਸ ਗੱਦੀ ਤੇ ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ ਰਹੇ। ਉਹਨਾਂ ਨੇ ਖਡੂਰ ਸਾਹਿਬ ਨੂੰ ਧਰਮ ਪ੍ਰਚਾਰ ਦਾ ਕੇਂਦਰ ਬਣਾਇਆ। ਗੁਰੂ ਨਾਨਕ ਦੇਵ ਜੀ ਦੀ ਬਾਣੀ ਲਿਖਵਾਈ, ਸਿੱਖੀ ਦਾ ਪ੍ਰਚਾਰ ਕੀਤਾ। ਜਾਤ ਪਾਤ ਦੇ ਭੇਦ ਤੋਂ ਉੱਪਰ ਉੱਠ ਕੇ ਲੰਗਰ ਪ੍ਰਥਾ ਚਲਾਈ, ਹਮਾਯੂੰ ਦਾ ਹੰਕਾਰ ਤੋੜਿਆ। ਅਖੀਰ ਗੁਰੂ ਅਮਰਦਾਸ ਜੀ ਨੂੰ ਗੱਦੀ ਦੇ ਕੇ ਆਪਣੇ ਸੰਸਾਰਿਕ ਕਰਤੱਵਾਂ ਨੂੰ ਪੂਰਨ ਕੀਤਾ।